ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਸਿੱਖ ਕੌਮ ਵਿੱਚ ਬਹੁਤ ਵੱਡੇ ਵੱਡੇ ਮਹਾਨ ਯੋਧੇ ਪੈਦਾ ਹੋਏ ਨੇ। ਉਹਨਾਂ ਮਹਾਨ ਯੋਧਿਆਂ ਵਿੱਚੋਂ ਅੱਜ ਆਪਾਂ ਉਸ ਮਹਾਨ ਯੋਧੇ ਦੀ ਗੱਲ ਕਰਦੇ ਹਾਂ ਜਿਹਦੀ ਤਲਵਾਰ ਹਵਾ ਨਾਲ ਗੱਲਾਂ ਕਰਦੀ ਸੀ। ਜੇ ਵੈਰੀ ਅੱਖ ਵੀ ਝੱਕ ਲੈਂਦਾ ਸੀ ਤਾਂ ਵੈਰੀ ਦਾ ਜਿਹੜਾ ਸਿਰ ਹੈ ਉਹ ਜ਼ਮੀਨ ਦੇ ਉੱਤੇ ਪਿਆ ਹੁੰਦਾ ਸੀ।
ਤੇ ਭਰੀ ਜਵਾਨੀ ਵਿੱਚ ਹੀ ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਭਰਤੀ ਹੋ ਜਾਂਦੇ ਆ ਤੇ ਉਹ ਆਪਣੀ ਸਾਰੀ ਉਮਰ ਆਪਣੇ ਧਰਮ ਦੇ ਲੇਖੇ ਤੇ ਜੰਗ ਦੇ ਮੈਦਾਨ ਵਿੱਚ ਕੱਢ ਦਿੰਦੇ ਆ। ਜਦੋਂ ਜੰਗ ਹੁੰਦੀ ਹੈ ਤਾਂ ਉਹ ਸਭ ਤੋਂ ਮੂਹਰੇ ਚੱਲਦੇ ਆ ਤੇ ਜੰਗ ਜਿੱਤਣ ਤੋਂ ਬਾਅਦ ਜਦੋਂ ਆਉਂਦੇ ਆ ਤਾਂ ਸਭ ਤੋਂ ਪਿੱਛੇ ਖੂਨ ਨਾਲ ਲੱਥ-ਪੱਥ ਹੋਏ ਆਉਂਦੇ ਆ। ਉਹਨਾਂ ਦੀ ਬਾਡੀ ਤੇ, ਮਤਲਬ ਸਰੀਰ ਤੇ 4 ਇੰਚ ਵੀ ਜਗ੍ਹਾ ਨਹੀਂ ਬਚੀ ਸੀ ਜਿੱਥੇ ਤੇ ਨੇਜਿਆਂ ਦੇ, ਤਲਵਾਰਾਂ ਦੇ ਨਿਸ਼ਾਨ ਦਾਗ ਨਾ ਹੋਣ। ਤੇ ਹਜੇ ਪਹਿਲੀ ਜੰਗ ਉਹ ਲੜ ਕੇ ਆਉਂਦੇ ਆ, ਉਹ ਜ਼ਖਮ ਉਹਨਾਂ ਦੇ ਅੱਲੇ ਹੁੰਦੇ ਆ ਤੇ ਦੂਜੀ ਜੰਗ ਦੀ ਉਹ ਤਿਆਰੀ ਖਿੱਚ ਲੈਂਦੇ ਆ।
ਇੱਥੇ ਤੁਸੀਂ ਦੇਖੋ, ਜੇ ਆਪਣੇ ਥੋੜ੍ਹੀ ਜਿਹੀ ਵੀ ਸੱਟ ਲੱਗ ਜੇ ਤਾਂ ਆਪਾਂ ਘਬਰਾ ਜਾਂਦੇ ਆ। ਉਸ ਯੋਧੇ ਦੇ ਸਰੀਰ ਉੱਤੇ ਕੋਈ ਇਹੋ ਜਿਹਾ ਥਾਂ ਨਹੀਂ ਸੀ ਜਿੱਥੇ ਉਹਦੇ ਫੱਟ ਨਾ ਲੱਗਿਆ ਹੋਵੇ, ਤੇ ਹਜੇ ਪਹਿਲਾਂ ਵਾਲੇ ਜ਼ਖਮ ਆ ਜਿਹੜੇ ਉਹ ਹਰੇ ਹੁੰਦੇ ਆ ਤੇ ਜੈਕਾਰਾ ਛੱਡ ਕੇ ਦੂਜੀ ਜੰਗ ਲਈ ਤਿਆਰ ਹੋ ਜਾਂਦੇ ਸੀ।
ਤੇ ਜੰਗ ਦੇ ਮੈਦਾਨ ਦੇ ਵਿੱਚ ਉਹਨਾਂ ਦੇ ਸਾਹਮਣੇ ਕੋਈ ਇਕੱਲਾ ਆਉਣ ਦੀ ਤਾਂ ਹਿੰਮਤ ਕਰਦਾ ਨਹੀਂ ਸੀ। ਇੱਕ ਵਾਰ ਕੀ ਹੋਇਆ, 1823 ਦੇ ਵਿੱਚ ਨੌਸ਼ਹਿਰੇ ਦੀ ਜੰਗ 'ਚ ਉਹਨਾਂ ਨੂੰ ਪੰਜ ਗਾਜੀ ਪਠਾਣਾਂ ਨੇ ਘੇਰ ਲਿਆ ਸੀ ਤੇ ਉਹਨਾਂ ਦੇ ਕੱਦ 7-7 ਫੁੱਟ ਉੱਚੇ ਸੀ ਤੇ ਬਾਹਾਂ 'ਚ ਕਹਿੰਦੇ ਹਾਥੀਆਂ ਜਿੰਨੀ ਜਾਨ ਸੀ। ਤੇ ਭਾਈ ਨਿਧਾਨ ਸਿੰਘ ਨੇ 5 ਮਿੰਟ ਨਹੀਂ ਲਾਏ, ਉਹਨਾਂ ਦੇ ਪੰਜਾਂ ਦੇ ਸਿਰ ਕਲਮ ਕਰਤੇ ਸੀ। ਤੇ ਮਹਾਰਾਜਾ ਰਣਜੀਤ ਸਿੰਘ ਆਉਂਦੇ ਆ, ਆਉਂਦੇ ਹੀ ਉਹਨਾਂ ਨੂੰ ਜੱਫੀ ਪਾ ਲੈਂਦੇ ਆ ਘੁੱਟ ਕੇ ਤੇ ਕਹਿੰਦੇ ਆ ਕਿ ਇਹ ਕੋਈ ਦੋ ਹੱਥਾਂ ਵਾਲੇ ਇਨਸਾਨ ਦਾ ਕੰਮ ਨਹੀਂ ਹੈ, ਤੇਰੇ 'ਚ ਪੰਜ ਹੱਥਾਂ ਜਿੰਨੀ ਜਾਨ ਹੈ। ਤੇ ਉੱਥੋਂ ਹੀ ਉਹਨਾਂ ਦਾ ਨਾਮ ਭਾਈ ਨਿਧਾਨ ਸਿੰਘ ਜੋ ਪੰਜ ਹੱਥਾਂ ਰੱਖ ਦਿੱਤਾ ਗਿਆ ਸੀ।
ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਨਾਂ ਹੈ ਨਿਧਾਨ ਸਿੰਘ ਪੰਜ ਹੱਥਾਂ ਦੇ ਨਾਮ ਨਾਲ ਜਾਣਨ ਲੱਗ ਗਏ ਸੀ ਤੇ ਫੇਮਸ ਹੋ ਗਿਆ ਸੀ ਤੇ ਦੂਰ ਦੂਰ ਤੱਕ ਜਿਹੜੇ ਉਹਨਾਂ ਦੇ ਉਹ ਚਰਚੇ ਹੋਣ ਲੱਗ ਗਏ ਸੀ ਤੇ ਕਾਗਜ਼ਾਂ ਵਿੱਚ ਵੀ ਜਿਹੜਾ ਉਹਨਾਂ ਦਾ ਨਾਂ ਹੈ ਨਿਧਾਨ ਸਿੰਘ ਪੰਜ ਹੱਥਾਂ ਦੇ ਨਾਮ ਨਾਲ ਚੜ੍ਹ ਗਿਆ ਸੀ।
ਤੇ ਇੱਕ ਵਾਰੀ ਉਹਨਾਂ ਕੋਲੇ ਦਿੱਲੀ ਦਾ ਅੰਗਰੇਜ਼ ਗਵਰਨਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਵਿੱਚ ਆਉਂਦਾ ਲਾਹੌਰ, ਤੇ ਕਾਫੀ ਟਾਈਮ ਗੱਲਬਾਤ ਕਰਦਿਆਂ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਪੁੱਛਦਾ ਕਿ ਤੁਹਾਡੇ ਪੰਜ ਹੱਥੇ ਜਰਨੈਲ ਦੇ ਬੜੇ ਚਰਚੇ ਸੁਣੇ ਨੇ, ਕਿੱਥੇ ਆ ਉਹ, ਮੈਂ ਇਹਨਾਂ ਨੂੰ ਦੇਖਣਾ ਚਾਹੁੰਦਾ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਆਹ ਖੜ੍ਹਾ ਹੈ, ਦੇਖ ਲੈ। ਤੇ ਨਿਧਾਨ ਸਿੰਘ ਉਹਨਾਂ ਦੇ ਕੋਲ ਹੀ ਖੜ੍ਹੇ ਸੀ। ਤੇ ਉਹ ਅੰਗਰੇਜ਼ ਗਵਰਨਰ ਮਜ਼ਾਕੀ ਜਿਹੇ ਤੌਰ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਮੈਂ ਤਾਂ ਸੁਣਿਆ ਸੀ ਕਿ ਇਹਨਾਂ ਦੇ ਪੰਜ ਹੱਥ ਹੋਣਗੇ, ਤੇ ਪਰ ਇਹਨਾਂ ਦੇ ਤਾਂ ਦੋ ਹੀ ਹੱਥ ਨੇ। ਤੇ ਮਹਾਰਾਜਾ ਰਣਜੀਤ ਸਿੰਘ ਫਿਰ ਕਹਿੰਦੇ ਆ ਕਿ ਸ਼ੁਕਰ ਮਨਾ, ਤੂੰ ਇਹਦੇ ਪੰਜ ਹੱਥ ਦੇਖੇ ਨਹੀਂ। ਜੇ ਜੰਗ ਦੇ ਮੈਦਾਨ ਵਿੱਚ ਇਹਦੇ ਤੂੰ ਪੰਜ ਹੱਥ ਦੇਖ ਲਏ ਤਾਂ ਤੂੰ ਫਿਰ ਕੁਝ ਹੋਰ ਦੇਖਣ ਜੋਗਾ ਨਹੀਂ ਰਹਿਣਾ।
ਖਾਲਸਾ ਫੌਜ ਜਿਹੜੀ ਸਰਦਾਰ ਹਰੀ ਸਿੰਘ ਨਲੂਏ ਦੇ ਅੰਡਰ ਫੌਜ ਆਉਂਦੀ ਆ, ਉਸ ਦੇ ਵਿੱਚ ਜਿਹੜੇ ਉਹ ਭਰਤੀ ਹੋ ਜਾਂਦੇ ਆ। ਸ਼ਿਮਲੇ ਦੇ ਵਿੱਚ ਇੱਕ ਮੀਟਿੰਗ ਹੁੰਦੀ ਆ ਵਿਲੀਅਮ ਬੈਂਟਿੰਕ ਨਾਲ। ਸਰਦਾਰ ਹਰੀ ਸਿੰਘ ਨਲੂਏ ਦੇ ਨਾਲ ਨਿਧਾਨ ਸਿੰਘ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਭੇਜ ਦਿੰਦੇ ਆ। ਜੰਗਾਂ ਲੜਨ ਦੇ ਨਾਲ ਨਾਲ ਉਹ ਸੂਝਵਾਨ ਵੀ ਬੜੇ ਹੁੰਦੇ ਆ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਨਿਧਾਨ ਸਿੰਘ ਦੇ ਪਿਛੋਕੜ ਬਾਰੇ। ਜਦੋਂ ਰਣਜੀਤ ਸਿੰਘ ਲਾਹੌਰ ਜਿੱਤ ਕੇ ਮਹਾਰਾਜਾ ਬਣਦੇ ਆ, ਤਾਂ ਇਹਨਾਂ ਦੇ ਨਾਲ ਨਿਧਾਨ ਸਿੰਘ ਦੇ ਪਿਤਾ ਰਾਮ ਸਿੰਘ ਵੀ ਨਾਲ ਹੁੰਦੇ ਆ। ਤੇ ਰਾਮ ਸਿੰਘ ਆ ਜੋ ਨਿਧਾਨ ਸਿੰਘ ਨੂੰ ਚੜ੍ਹਦੀ ਜਵਾਨੀ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਆ ਜੋ ਉਹ ਭਰਤੀ ਕਰਵਾਉਂਦੇ ਆ। ਅਸਲ ਵਿੱਚ ਇਹ ਪਹਿਲਾਂ ਭਰਤੀ ਨਹੀਂ ਹੁੰਦੇ, ਇਹ ਪਹਿਲਾਂ ਸਵਾਰ ਹੋਇਆ ਕਰਦੇ ਸੀ। ਉਸ ਤੋਂ ਬਾਅਦ ਜਦੋਂ ਨੌਸ਼ਹਿਰੇ ਦੀ ਜੰਗ ਹੁੰਦੀ ਹੈ ਨਾ 1863 ਵਿੱਚ, ਤੇ ਉਹਦੇ ਵਿੱਚ ਇਹਨਾਂ ਦੀ ਬਹਾਦਰੀ, ਇਹਨਾਂ ਦੇ ਕਾਰਨਾਮੇ ਦੇਖ ਕੇ ਉਦੋਂ ਪ੍ਰਭਾਵਿਤ ਹੋ ਕੇ ਮਹਾਰਾਜਾ ਰਣਜੀਤ ਸਿੰਘ ਇਹਨਾਂ ਨੂੰ ਆਪਣੀ ਫੌਜ ਦੇ ਵਿੱਚ ਹੈ ਜੋ ਭਰਤੀ ਕਰ ਲੈਂਦੇ ਆ।
ਵੈਸੇ ਤਾਂ ਇਹਨਾਂ ਦੀ ਸਾਰੀ ਜਿਹੜੀ ਉਮਰ ਹੈ ਜਿਹੜੀ ਉਹ ਜੰਗ ਦੇ ਮੈਦਾਨਾਂ ਵਿੱਚ ਹੀ ਨਿਕਲ ਗਈ, ਪਰ ਇਹਨਾਂ ਨੂੰ ਜਿਹੜੀ ਪ੍ਰਸਿੱਧੀ ਮਿਲੀ ਹੈ ਉਹ ਨੌਸ਼ਹਿਰੇ ਦੀ ਜੰਗ ਤੋਂ ਬਾਅਦ ਮਿਲੀ ਹੈ। ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਨਾਂ ਹੈ ਨਿਧਾਨ ਸਿੰਘ ਪੰਜ ਹੱਥਾਂ ਦੇ ਨਾਮ ਨਾਲ ਜਾਣਨ ਲੱਗ ਗਏ ਸੀ।
ਤੇ ਜਦੋਂ ਅਫਗਾਨਾਂ ਦੇ ਨਾਲ ਸਿੱਖਾਂ ਦੀ ਪੂਰੀ ਨੋਕ ਝੋਕ ਚੱਲ ਰਹੀ ਸੀ, ਪੂਰੀ ਆਨਾਕਾਨੀ ਚੱਲ ਰਹੀ ਸੀ, ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਆ ਜੋ ਉਹ ਅਟਕ ਤੇ ਹਮਲਾ ਕਰਦੇ ਆ। ਅਟਕ ਨੂੰ ਉਹ ਫਤਿਹ ਕਰ ਲੈਂਦੇ ਆ। ਫਤਿਹ ਕਰਨ ਤੋਂ ਬਾਅਦ ਤੁਰੰਤ ਸੋਚਦੇ ਆ ਕਿ ਹੁਣ ਨੌਸ਼ਹਿਰੇ ਦਾ ਕਿਲ੍ਹਾ ਵੀ ਫਤਿਹ ਕੀਤਾ ਜਾਵੇ। ਤਾਂ ਅਕਾਲੀ ਫੂਲਾ ਸਿੰਘ ਜੈਕਾਰਾ ਛੱਡਦੇ ਆ ਤੇ ਉਹ ਕਹਿੰਦੇ ਆ ਕਿ ਮੈਂ ਜਾਵਾਂਗਾ। ਤੇ ਜਿੱਥੇ ਵੀ ਮੰਨ ਲਓ ਮੌਤ ਚਾਰੇ ਪਾਸੇ ਮੰਡਰਾ ਰਹੀ ਹੋਵੇ ਨਾ, ਤਾਂ ਉੱਥੇ ਅਕਾਲੀ ਫੂਲਾ ਸਿੰਘ ਦਾ ਜਥਾ ਸਭ ਤੋਂ ਪਹਿਲਾਂ ਜਾਂਦਾ ਸੀ। ਐਡੇ ਸੂਰਬੀਰ ਯੋਧਾ ਹੋਏ ਸੀ ਉਹ। ਤੇ ਉਧਰੋਂ 3000 ਅਫਗਾਨਾਂ ਦੀਆਂ ਤੋਪਾਂ ਦੇ ਨਾਲ ਅਫਗਾਨ ਪਹੁੰਚਦੇ ਹੈਗੇ ਅਟਕ ਦੇ ਕਿਲ੍ਹੇ ਵੱਲ। ਤੇ ਇਧਰੋਂ ਫਿਰ ਮਹਾਰਾਜਾ ਰਣਜੀਤ ਸਿੰਘ ਆ ਜੋ ਪੋਸਟਪੋਨ ਕਰਨਾ ਚਾਹੁੰਦੇ ਆ ਇੱਕ ਦਿਨ, ਕਿ ਪੋਸਟਪੋਨ ਕਰ ਦਿੰਦੇ ਆ ਕਿ ਆਪਣਾ ਅੱਜ ਜਾਵਾਂਗੇ ਤੇ ਨੁਕਸਾਨ ਜ਼ਿਆਦਾ ਹੋ ਜਾਣਾ ਹੈ ਸਿੱਖਾਂ ਦਾ, ਕਿਉਂਕਿ ਫੌਜਾਂ ਜੋ ਉਹ ਪਿੱਛੋਂ ਨਹੀਂ ਜੁੜੀਆਂ ਆਪਣੇ ਨਾਲ ਹਜੇ, ਉਹ ਨਹੀਂ ਆਈਆਂ। ਤੇ ਜਦੋਂ ਆਪਣੇ ਨਾਲ ਸਾਰੀ ਫੌਜ ਇਕੱਠੀ ਹੋ ਜਾਵੇਗੀ ਤਾਂ ਆਪਾਂ ਫੇਰ ਹਮਲਾ ਕਰਾਂਗੇ। ਪਰ ਅਕਾਲੀ ਫੂਲਾ ਸਿੰਘ ਕਹਿੰਦੇ ਮੈਂ ਤਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰ ਚੁੱਕਿਆ ਤੇ ਮੈਂ ਹੁਣ ਆਪਣੀ ਅਰਦਾਸ ਤੋਂ ਦੂਰ ਨਹੀਂ ਜਾ ਸਕਦਾ ਤੇ ਮੈਂ ਆਪਣੇ ਗੁਰੂ ਮਹਾਰਾਜ ਅੱਗੇ ਝੂਠਾ ਨਹੀਂ ਪੈ ਸਕਦਾ। ਤੇ ਅਕਾਲੀ ਫੂਲਾ ਸਿੰਘ ਕਹਿੰਦਾ ਚਲੋ ਠੀਕ ਹੈ, ਮੰਨਦੇ ਆ ਕਿ ਤੁਸੀਂ ਆਪਣਾ ਫੈਸਲਾ ਸੁਣਾ ਤਾ, ਮੈਂ ਤੁਹਾਡੇ ਫੈਸਲੇ ਨਾਲ ਸਹਿਮਤ ਹਾਂ, ਪਰ ਮੈਂ ਰੁਕ ਨਹੀਂ ਸਕਦਾ, ਮੈਂ ਗੁਰੂ ਮਹਾਰਾਜ ਅੱਗੇ ਝੂਠਾ ਨਹੀਂ ਹੋ ਸਕਦਾ। ਤੇ ਉਹ ਕਹਿ ਕੇ ਜੰਗ ਦੇ ਮੈਦਾਨ ਵੱਲ ਨੂੰ ਹੈ ਜੋ ਵੱਧ ਜਾਂਦੇ ਆ। ਇੱਧਰੋਂ ਮਹਾਰਾਜਾ ਰਣਜੀਤ ਸਿੰਘ ਵੇਟ ਕਰ ਰਹੇ ਹੁੰਦੇ ਆ ਕਿ ਫੌਜਾਂ ਆਉਣਗੀਆਂ, ਜੁੜਨਗੀਆਂ ਤਾਂ ਆਪਾਂ ਚੱਲਾਂਗੇ। ਪਰ ਉੱਥੇ ਜਾ ਕੇ ਕੀ ਆ, ਅਫਗਾਨਾਂ ਨਾਲ ਲੜਦਿਆਂ ਲੜਦਿਆਂ ਸਿੱਖਾਂ ਦਾ ਕਾਫੀ ਭਾਰੀ ਨੁਕਸਾਨ ਵੀ ਹੋ ਜਾਂਦਾ ਹੈ। ਤੇ ਮਹਾਰਾਜਾ ਰਣਜੀਤ ਸਿੰਘ ਖੜ੍ਹੇ ਖੜ੍ਹੇ ਸੋਚਦੇ ਆ ਕਿ ਇਹਨਾਂ ਨੂੰ ਵੀ ਭੇਜ ਦਿੱਤਾ ਜਾਵੇ। ਤਾਂ ਉਹ ਕਹਿੰਦੇ ਆ ਭਾਈ ਨਿਧਾਨ ਸਿੰਘ ਪੰਜ ਹੱਥਾ ਹੋਰਾਂ ਨੂੰ ਤੇ ਹਰੀ ਸਿੰਘ ਨਲੂਏ ਵਰਗਿਆਂ ਨੂੰ ਕਿ ਤੁਸੀਂ ਜੋ ਬਚੇ ਹੋ ਸਾਰੇ ਜਾਓ, ਅਕਾਲੀ ਫੂਲਾ ਸਿੰਘ ਦੇ ਨਾਲ ਜੰਗ ਲੜੋ, ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ, ਤੇ ਫੌਜਾਂ ਜਦੋਂ ਆਉਣਗੀਆਂ ਵੇਖੀ ਜਾਊਗੀ, ਉਦੋਂ ਮੈਂ ਭੇਜ ਦਿਆਂਗਾ।
ਤੇ ਉਹ ਐਦਾਂ ਨਿਧਾਨ ਸਿੰਘ ਪੰਜ ਹੱਥਾ ਉਹਰੇ ਅਫਗਾਨਾਂ ਤੇ ਟੁੱਟਦੇ ਆ ਜਿਵੇਂ ਕੋਈ ਬਿਜਲੀ ਡਿੱਗਦੀ ਹੋਵੇ। ਉਹ ਗਾਟੇ ਲਾਹ ਲਾਹ ਕੇ ਮਾਰਦੇ ਆ ਪਰੇ, ਚਲਾ ਚਲਾ ਕੇ ਅਫਗਾਨਾਂ ਨੂੰ ਵੱਢਦੇ ਟੁੱਕਦੇ ਤੁਰੇ ਜਾਂਦੇ ਆ। ਤੇ ਜੋ ਮਹਾਰਾਜਾ ਰਣਜੀਤ ਸਿੰਘ ਆ, ਉਹ ਇੱਕ ਟੁਕੜੀ ਲੈ ਕੇ ਆਪਣੀ ਉੱਪਰ ਖੜ੍ਹੇ ਹੁੰਦੇ ਨੇ। ਉਹ ਵੇਖੀ ਜਾਂਦੇ ਆ ਇੱਕ ਪਲਾਨ ਦੇ ਅਨੁਸਾਰ ਕਿ ਜਿਹੜੇ ਵੀ ਜਰਨੈਲ ਦੀ ਟੁਕੜੀ ਕਮਜ਼ੋਰ ਪਵੇਗੀ, ਮੈਂ ਉਹਨਾਂ ਦੇ ਵੱਲ ਜਾਵਾਂਗਾ। ਤੇ ਵੇਂਹਦੇ ਵੇਂਹਦੇ ਉਹਨਾਂ ਦੀ ਨਿਗਾਹ ਪੈ ਜਾਂਦੀ ਹੈ ਭਾਈ ਨਿਧਾਨ ਸਿੰਘ ਪੰਜ ਹੱਥਾਂ ਤੇ, ਕਿਉਂਕਿ ਉੱਧਰੋਂ ਗੋਲੀ ਆਉਂਦੀ ਹੈ ਅਫਗਾਨਾਂ ਦੀ ਤੇ ਉਹ ਨਿਧਾਨ ਸਿੰਘ ਦੇ ਘੋੜੇ ਨੂੰ ਜਾ ਕੇ ਲੱਗਦੀ ਹੈ ਤੇ ਘੋੜੇ ਦੀ ਹੈ ਜੋ ਤੁਰੰਤ ਹੈ ਜੋ ਮੌਤ ਹੋ ਜਾਂਦੀ ਹੈ। ਤੇ ਨਿਧਾਨ ਸਿੰਘ ਹੈ ਜੋ ਥੱਲੇ ਡਿੱਗ ਪੈਂਦੇ ਆ। ਤੇ ਉਹਨਾਂ ਨੂੰ ਫਿਰ ਉਹ ਪੰਜ ਅਫਗਾਨੀ, ਜਦੋਂ ਗਾਜੀ ਅਫਗਾਨੀ ਆਉਂਦੇ ਆ ਅਫਗਾਨ ਵਾਲੇ, ਤੇ ਉਹ ਘੇਰ ਲੈਂਦੇ ਆ, ਕਿਉਂਕਿ ਇਕੱਲੇ ਬੰਦੇ ਦੀ ਤਾਂ ਉਹਨਾਂ ਨੂੰ ਹੱਥ ਪਾਉਣ ਦੀ ਕਿਸੇ ਦੀ ਜੁਰਤ ਨਹੀਂ ਹੋਈ ਸੀ। ਤੇ ਪੰਜ ਜਦੋਂ ਉਹ ਘੇਰ ਲੈਂਦੇ ਆ ਤੇ ਭਾਈ ਨਿਧਾਨ ਸਿੰਘ ਆਪਣੀ ਤਲਵਾਰ ਲੈ ਕੇ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਪੰਜਾਂ ਦੇ ਸਿਰ ਕਲਮ ਕਰ ਦਿੰਦੇ ਆ। ਤੇ ਉਹਨਾਂ ਦੀਆਂ ਪੰਜਾਂ ਦੀਆਂ ਤਲਵਾਰਾਂ ਚੱਕ ਕੇ ਨਾ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ ਵਿੱਚ ਰੱਖ ਦਿੰਦੇ ਆ। ਤੇ ਉਸ ਜੰਗ ਦੇ ਵਿੱਚ ਅਕਾਲੀ ਫੂਲਾ ਸਿੰਘ ਜੋ ਉਹਨਾਂ ਦੀ ਹੈ ਜੋ ਸ਼ਹਾਦਤ ਹੋ ਜਾਂਦੀ ਹੈ, ਸ਼ਹੀਦੀ ਹੋ ਜਾਂਦੀ ਹੈ। ਜਦੋਂ ਵੀ ਟਾਈਮ ਮਿਲਿਆ ਸਾਨੂੰ ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਅਕਾਲੀ ਫੂਲਾ ਸਿੰਘ ਦੀ ਜੀਵਨੀ ਬਾਰੇ, ਕਿੱਡੇ ਸੂਰਬੀਰ ਯੋਧਾ ਹੋਏ ਨੇ ਅਕਾਲੀ ਫੂਲਾ ਸਿੰਘ। ਤੇ ਇਹ ਸੀ ਆਪਣੇ ਨਿਧਾਨ ਸਿੰਘ ਪੰਜ ਹੱਥਾਂ ਦੀ ਕਹਾਣੀ, ਜੋ ਕਿ ਦੁਨੀਆ ਤੇ, ਰਹਿੰਦੀ ਦੁਨੀਆ ਤੇ ਅੱਜ ਵੀ ਪ੍ਰਫੁੱਲਤ ਨੇ, ਅੱਜ ਵੀ ਉਹਨਾਂ ਦਾ ਨਾਮ ਗੂੰਜਦਾ ਹੈ।